ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਵਾਹਿਗੁਰੂ ਜੀ, ਥੰਬਨੇਲ ਤੋਂ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਬਾਰੇ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ, ਅੱਜ ਦੀ ਵੀਡੀਓ ਉਹਨਾਂ ਸੰਗਤਾਂ ਲਈ ਹੈ ਜਿਹੜੇ ਕਹਿੰਦੇ ਕਿ ਅਸੀਂ ਦੋ ਵਜੇ ਜਾਂ ਤਿੰਨ ਵਜੇ, ਪੰਜ ਵਜੇ ਉੱਠ ਕੇ ਅਸੀਂ ਨਿਤਨੇਮ ਨਹੀਂ ਕਰ ਸਕਦੇ, ਜਾਪ ਨਹੀਂ ਕਰ ਸਕਦੇਗੇ। ਵੈਸੇ ਤਾਂ ਵਾਹਿਗੁਰੂ ਜੀ ਪੰਜ ਵਜੇ ਤਾਂ ਹਰ ਹਾਲਤ ਦੇ ਵਿੱਚ ਹੀ ਆਪਾਂ ਨੂੰ ਉੱਠ ਜਾਣਾ ਚਾਹੀਦਾ, ਕਿਉਂਕਿ ਇਹ ਸਾਇੰਟੀਫਿਕ ਇੱਕ ਲੌਜਿਕ ਗੱਲ ਵੀ ਹੈ। ਜੇਕਰ ਆਪਾਂ ਜਲਦੀ ਉੱਠਦੇ ਹਾਂ, ਜਲਦੀ ਸੌਂਦੇ ਹਾਂ ਆਪਾਂ ਅਤੇ ਜਲਦੀ ਉੱਠਦੇ ਹਾਂ, ਉਹਦੇ ਨਾਲ ਆਪਣਾ ਜਿਹੜੀ ਫਿਜ਼ੀਕਲ ਫਿਟਨੈਸ ਉਹ ਵੀ ਬਹੁਤ ਵਧੀਆ ਰਹਿੰਦੀ ਹੈ, ਮੈਂਟਲੀ ਵੀ ਬਹੁਤ ਵਧੀਆ ਰਹਿੰਦੀ ਹੈ, ਫਿਜ਼ੀਕਲੀ ਵੀ, ਅਤੇ ਔਰ ਰਿਲੀਜਨ ਮਤਲਬ ਪਰਮਾਤਮਾ ਦੇ ਨਾਲ ਤਾਂ ਬਿਰਤੀ ਬਹੁਤ ਸੋਹਣੀ ਜੁੜਦੀ ਹੈ। ਤਾਂ ਵਾਹਿਗੁਰੂ ਜੀ, ਹਰ ਹਾਲਤ ਦੇ ਵਿੱਚ ਪੰਜ ਵਜੇ ਤਾਂ ਆਪਾਂ ਨੂੰ ਉੱਠ ਹੀ ਪੈਣਾ ਚਾਹੀਦਾ। ਜਦੋਂ ਤੁਸੀਂ ਥੋੜ੍ਹੇ ਦਿਨ ਉੱਠੋਗੇ ਨਾ, ਉਹ ਤੋਂ ਬਾਅਦ ਤੁਹਾਡਾ ਰੂਟੀਨ ਬਣ ਜਾਣਾ ਅਤੇ ਬਹੁਤ ਵਧੀਆ ਤੁਹਾਡੀ ਜਾਗ ਖੁੱਲ੍ਹ ਜਾਂਦੀ ਹੈ। ਪਰ ਰਾਤ ਨੂੰ ਜਲਦੀ ਸੌਣ ਦੀ ਕੋਸ਼ਿਸ਼ ਕਰਿਆ ਕਰੋ ਵਾਹਿਗੁਰੂ ਜੀ। ਜਿਵੇਂ ਹੁਣ ਅੱਜ ਕੱਲ੍ਹ ਮੋਬਾਇਲ ਦਾ ਜ਼ਮਾਨਾ, ਉਹਦੇ ਕਰਕੇ ਜੇਕਰ ਨਾ ਵੀ ਕਿਸੇ ਨੂੰ ਕੰਮ ਹੋਊਗਾ ਨਾ ਤਾਂ ਦੋ ਦੋ ਘੰਟੇ ਐਂ ਹੀ ਕਰੀ ਜਾਣਗੇ, ਬਸ ਆਪਦੇ ਉਂਗਲ ਘੁਮਾਈ ਜਾਣਗੇ, ਅੰਗੂਠੇ ਘੁਮਾਈ ਜਾਣਗੇ ਆਪਦੇ, ਮਤਲਬ ਮੋਬਾਇਲ 'ਤੇ ਜੁੜੇ ਰਹਿੰਦੇ। ਅਤੇ ਵਾਹਿਗੁਰੂ ਜੀ, ਉਹ ਚੀਜ਼ਾਂ ਨੂੰ ਆਪਾਂ ਅਵਾਇਡ ਕਰੀਏ ਅਤੇ ਰਾਤ ਨੂੰ ਜਲਦੀ ਸੌਣਾ ਸ਼ੁਰੂ ਕਰੋ ਅਤੇ ਜਲਦੀ ਸਵੇਰੇ ਉੱਠੋਗੇ। ਹੁਣ ਆਪਾਂ ਆਉਣੇ ਆ ਆਪਣੇ ਟੋਪਿਕ 'ਤੇ। ਅੱਜ ਅੱਜ ਦਾ ਟੋਪਿਕ ਸੀਗਾ ਵਾਹਿਗੁਰੂ ਜੀ, ਜੇਕਰ ਕਈ ਭੈਣ ਭਰਾ ਸੰਗਤਾਂ ਕਹਿੰਦੀਆਂ ਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ ਜਾਂ ਅਸੀਂ ਨਹੀਂ ਉੱਠ ਸਕਦੇਗੇ ਦੋ ਘੰਟੇ ਤਿੰਨ ਘੰਟੇ ਜਾਪ ਕਰਨ ਦੇ ਲਈ, ਤਾਂ ਵਾਹਿਗੁਰੂ ਜੀ ਬਾਰਾਂ ਵਜੇ ਤੋਂ ਲੈ ਕੇ, ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿਚਕਾਰ ਵਿਚਕਾਰ ਜਦੋਂ ਵੀ ਤੁਹਾਡੀ ਅੱਖ ਖੁੱਲ੍ਹਦੀ ਆ, ਅਕਸਰ ਜਦੋਂ ਆਪਾਂ ਜਦੋਂ ਬੱਚੇ ਹੁੰਦੇ ਉਦੋਂ ਦੀ ਮੈਂ ਗੱਲ ਨਹੀਂ ਕਰ ਰਹੀ, ਜਦੋਂ ਆਪਾਂ ਯੰਗ ਏਜ 'ਚ ਆ ਜਾਂਦੇ ਹਾਂ, ਅਕਸਰ ਬਾਰਾਂ ਤੋਂ ਲੈ ਕੇ ਢਾਈ ਤਿੰਨ ਵਜੇ ਤੱਕ ਜ਼ਰੂਰ ਇੱਕ ਅੱਧੀ ਵਾਰੀ ਅੱਖ ਜ਼ਰੂਰ ਖੁੱਲ੍ਹਦੀ ਹੈ। ਤਾਂ ਵਾਹਿਗੁਰੂ ਜੀ, ਜਦੋਂ ਵੀ ਤੁਹਾਡੀ ਅੱਖ ਖੁੱਲ੍ਹਦੀ ਇਸ ਟਾਈਮ ਦੇ ਵਿੱਚ, ਜਦੋਂ ਵੀ ਤੁਹਾਡੀ ਅੱਖ ਖੁੱਲ੍ਹਦੀ ਹੈ ਤਾਂ ਤੁਸੀਂ ਕੀ ਕਰਨਾ? ਕੋਈ ਇਸ਼ਨਾਨ ਨਹੀਂ ਕਰਨਾ ਆਪਾਂ, ਠੀਕ ਹੈ? ਆਪਾਂ ਕਿਤੇ ਜਾ ਕੇ ਭੁੰਜੇ ਨਹੀਂ ਬੈਠਣਾ, ਜਿਵੇਂ ਕਹਿੰਦੇ ਨਾ ਥੱਲੇ ਆਸਣ ਲਾ ਕੇ ਕੁਛ ਨਹੀਂ ਕਰਨਾ ਗਾ। ਵਾਹਿਗੁਰੂ ਜੀ, ਜਿਵੇਂ ਜਿੱਥੇ ਤੁਸੀਂ ਸੁੱਤੇ ਹੋ ਬੈੱਡ 'ਤੇ, ਤੁਸੀਂ ਮੰਜੇ 'ਤੇ ਸੁੱਤੇ ਹੋ, ਜਿੱਥੇ ਵੀ ਤੁਸੀਂ ਸੁੱਤੇ ਹੋ, ਮੰਨ ਲਓ ਤੁਹਾਡੀ ਅੱਖ ਡੇਢ ਵਜੇ ਦੋ ਵਜੇ ਖੁੱਲ੍ਹਦੀ ਹੈ, ਤੁਸੀਂ ਉੱਠ ਕੇ ਉੱਥੇ ਬੈਠ ਜਾਣਾ ਚੌਂਕੜਾ ਲਾ ਕੇ ਅਤੇ ਇਸ ਤਰ੍ਹਾਂ ਹੱਥ ਜੋੜ ਕੇ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅੰਤਰ ਧਿਆਨ ਕਰਨਾ, ਕਿਉਂਕਿ ਆਪਾਂ ਜਾਪ ਕਰਨਾ ਉਹਨਾਂ ਦੁਆਰਾ ਰਚਿਤ ਜਿਹੜਾ ਮੰਤਰ ਹੈ। ਤਾਂ ਵਾਹਿਗੁਰੂ ਜੀ, ਤੁਸੀਂ ਉਹਨਾਂ ਦਾ ਧਿਆਨ ਧਿਆ ਕੇ ਤੁਸੀਂ ਇਹ ਸੋਚਣਾ ਅਸੀਂ ਸੰਗਤ ਦੇ ਵਿੱਚ ਬੈਠੇ ਹਾਂ, ਕਿਉਂਕਿ ਬਹੁਤ ਸਾਰੀਆਂ ਰੂਹਾਂ ਹੈਗੀਆਂ ਨੇ ਜਿਹੜੀਆਂ ਉਸ ਟਾਈਮ ਵੀ ਜਾਪ ਕਰ ਰਹੀਆਂ ਹੁੰਦੀਆਂ ਨੇ। ਵਾਹਿਗੁਰੂ ਜੀ, ਜੇ ਆਪਣੇ ਆਪਾਂ ਨਹੀਂ ਕਰਦੇ ਤਾਂ ਇਹਦਾ ਮਤਲਬ ਇਹ ਨਹੀਂ, ਤੇ ਬਹੁਤ ਰੱਬ ਦੇ ਪਿਆਰੇ ਹੈਗੇ ਆ ਜਿਹੜੇ ਉਸ ਟਾਈਮ ਜਾਪ ਕਰ ਰਹੇ ਹੁੰਦੇ ਆ। ਅਤੇ ਤੁਸੀਂ ਅੰਤਰ ਧਿਆਨ ਧਿਆਉਣਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਇਹ ਸੋਚਣਾ ਕਿ ਅਸੀਂ ਸੰਗਤੀ ਰੂਪ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਸੰਗ ਬੈਠੇ ਹਾਂ। ਤਾਂ ਤੁਸੀਂ ਵਾਹਿਗੁਰੂ ਜੀ ਐ ਅੰਤਰ ਧਿਆਨ ਹੋ ਕੇ ਅੱਖਾਂ ਬੰਦ ਕਰਕੇ ਤੇ ਤੁਸੀਂ ਪੰਜ ਮੂਲ ਮੰਤਰ ਦੇ ਜਾਪ ਕਰਨੇ ਆ। ਪੰਜ ਮੂਲ ਮੰਤਰ ਦੇ ਜਾਪ ਕਰਕੇ ਜੇਕਰ ਹੋ ਸਕੇ ਤਾਂ ਛੋਟੀ ਅਰਦਾਸ ਕਰਕੇ ਬਸ ਵਾਹਿਗੁਰੂ ਜੀ ਹੋਰ ਕੁਛ ਨਹੀਂ ਕਰਨਾ ਗਾ, ਉਹ ਤੋਂ ਬਾਅਦ ਤੁਸੀਂ ਸੌਂ ਜਾਣਾ ਹੈਗਾ। ਅਤੇ ਜੇਕਰ ਕੋਈ ਭੈਣ ਭਰਾ ਜ਼ਿਆਦਾ ਜਾਪ ਕਰ ਸਕਦਾ ਤਾਂ ਬਹੁਤ ਜ਼ਿਆਦਾ, ਕਿਉਂਕਿ ਵਾਹਿਗੁਰੂ ਜੀ ਜਿੰਨੀ ਆਪਾਂ ਸੇਵਾ ਕਰਾਂਗੇ, ਜਿੰਨੀ ਆਪਾਂ ਪਾਠ ਪੂਜਾ ਕਰਾਂਗੇ, ਫਲ ਓਨਾ ਆਪਾਂ ਨੂੰ ਜ਼ਿਆਦਾ ਮਿਲਣਾ ਗਾ। ਅਤੇ ਮੈਂ ਤਾਂ ਉਹਨਾਂ ਭੈਣ ਭਰਾਵਾਂ ਲਈ ਇਹ ਦੱਸਿਆ ਗਾ ਜਿਹੜੇ ਬਿਲਕੁਲ ਵੀ ਨਹੀਂ ਗੁਰਬਾਣੀ ਪੜ੍ਹਦੇ ਗੇ, ਜਿਹੜੇ ਬਿਲਕੁਲ ਵੀ ਸਵੇਰੇ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ ਗੇ, ਤਾਂ ਵਾਹਿਗੁਰੂ ਜੀ ਪੰਜ ਮਿੰਟ, ਪੰਜ ਪੰਜ ਜਾਂ ਦਸ ਮਿੰਟ ਲੱਗਦੇ ਵੱਧ ਤੋਂ ਵੱਧ, ਪੰਜ ਮਿੰਟ ਹੀ ਲੱਗਦੇ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਤਾਂ ਚੌਂਕੜਾ ਮਾਰ ਕੇ ਪੰਜ ਮੂਲ ਮੰਤਰ ਦੇ ਜਾਪ ਕਰਕੇ ਛੋਟੀ ਅਰਦਾਸ ਕਰਕੇ ਅਤੇ ਤੁਸੀਂ ਆਰਾਮ ਨਾਲ ਸੌਂ ਜਾਣਾ ਗਾ। ਅਤੇ ਵਾਹਿਗੁਰੂ ਜੀ ਦੇਖਿਓ, ਕੁਛ ਦਿਨ ਇਹ ਮਹੀਨਾ ਸਵਾ ਮਹੀਨਾ ਤੁਸੀਂ ਕਰਕੇ ਦੇਖਿਓ ਅਤੇ ਦੇਖਿਓ ਤੁਹਾਡੀ ਲਾਈਫ ਦੇ ਵਿੱਚ ਕਿਸ ਤਰ੍ਹਾਂ ਚੇਂਜਿੰਗ ਆਉਂਦੀਆਂ ਨੇ। ਪਰਮਾਤਮਾ ਤੁਹਾਡੇ ਅੰਗ ਸੰਗ ਰਹਿਣ ਲੱਗ ਜਾਂਦੇ, ਪਰਮਾਤਮਾ ਦੀ ਕਿਰਪਾ ਹੋਣ ਲੱਗ ਜਾਂਦੀ ਹੈ। ਜੇਕਰ ਤੁਸੀਂ ਪੰਜ ਮਿੰਟ ਉਸ ਟਾਈਮ ਕੱਢਣ ਲੱਗ ਗਏ ਨਾ, ਤਾਂ ਵਾਹਿਗੁਰੂ ਨੇ ਆਪੇ ਟਾਈਮ ਵਧਾ ਦੇਣਾ ਹੈਗਾ। ਅੱਛਾ ਵਾਹਿਗੁਰੂ ਜੀ, ਉਸ ਟਾਈਮ ਦਾ ਆਪਾਂ ਨੂੰ ਕਿਉਂ ਕਿਹਾ ਇਹ, ਕਿਉਂ ਉਹਦਾ ਫਲ ਆਪਾਂ ਨੂੰ ਜ਼ਿਆਦਾ ਮਿਲਦਾ ਹੈਗਾ?
ਕਿਉਂਕਿ ਕਹਿੰਦੇ ਨੇ ਨਾ, ਕਹਿੰਦੇ ਮਹਾਂਪੁਰਸ਼ ਦੇ ਇਹ ਬਚਨ ਹੈ, ਜਿਹੜੇ ਸੰਤ ਹੈਗੇ ਬਾਬਾ ਹਰਦੇਵ ਸਿੰਘ ਜੀ ਸਨੌਰ ਵਾਲੇ, ਉਹ ਅਕਸਰ ਕਹਿੰਦੇ ਹੁੰਦੇ ਆ, ਕਹਿੰਦੇ ਉਸ ਟਾਈਮ ਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਹੱਟ ਖੋਲ੍ਹ ਕੇ ਬੈਠੇ ਹੁੰਦੇ ਆ। ਜਦੋਂ ਉਹਨਾਂ ਨੇ ਹੱਟ ਖੋਲ੍ਹ ਲਈ ਵਾਹਿਗੁਰੂ ਜੀ, ਫਿਰ ਤਾਂ ਆਪਾਂ ਕੁਛ ਵੀ ਉਹਨਾਂ ਤੋਂ ਲੈ ਸਕਦੇ ਹਾਂ ਨਾ, ਠੀਕ ਹੈ। ਤਾਂ ਕਰਕੇ ਮਹਾਂਪੁਰਖਾਂ ਦੇ ਇਹ ਬਚਨ ਹੈ ਕਿ ਉਸ ਟਾਈਮ ਉੱਠ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰੋ ਅਤੇ ਜੋ ਤੁਹਾਡੀ ਮਨੋਕਾਮਨਾ ਉਹਨੂੰ ਰੱਖੋ ਪਰਮਾਤਮਾ ਅੱਗੇ, ਗੁਰੂ ਨਾਨਕ ਦੇਵ ਜੀ ਅੱਗੇ ਰੱਖੋ ਉਹਨੂੰ, ਅਤੇ ਸੱਚੇ ਪਾਤਸ਼ਾਹ ਵਾਹਿਗੁਰੂ ਜ਼ਰੂਰ ਤੁਹਾਡੀ ਸੁਣਨਗੇ। ਅਤੇ ਵਾਹਿਗੁਰੂ ਜੀ ਤੁਸੀਂ ਇਹ ਕਰਕੇ ਦੇਖਿਓ। ਅਤੇ ਇਹ ਨਹੀਂ ਵੀ ਮਹੀਨਾ ਜਾਂ ਸਵਾ ਮਹੀਨਾ ਕਰ ਲਿਆ ਅਤੇ ਸਾਨੂੰ ਚੇਂਜ ਨਹੀਂ ਦਿਸਦੀ ਗੀ, ਜਾਂ ਜਾਂ ਜੋ ਮਨੋਕਾਮਨਾ ਸਾਡੀ ਸੀਗੀ ਵਾਹਿਗੁਰੂ ਜੀ ਅਤੇ ਉਹ ਸਾਡੀ ਪੂਰੀ ਹੋ ਗਈ, ਫਿਰ ਛੱਡਤਾ, ਫਿਰ ਉਹਨੂੰ ਰੂਟੀਨ 'ਚ ਰੱਖੋ। ਪੰਜ ਮਿੰਟ ਉੱਠ ਕੇ ਆਪਾਂ ਜਾਪ ਕਰ ਲਈਏ, ਕੋਈ ਵਾਹਿਗੁਰੂ ਜੀ ਕੋਈ ਵੱਡੀ ਉਹ ਕੋਈ ਵੱਡਾ ਔਖਾ ਕੰਮ ਤਾਂ ਨਹੀਂ ਹੈਗਾ ਗਾ ਆਪਣੇ ਲਈ। ਅਤੇ ਪਰ ਦਰਗਾਹ ਦੇ ਵਿੱਚ ਤੁਹਾਡੀ ਹਾਜ਼ਰੀ ਲੱਗ ਜਾਣੀ ਅੰਮ੍ਰਿਤ ਵੇਲੇ ਦੀ। ਅਤੇ ਜੋ ਅੰਮ੍ਰਿਤ ਵੇਲੇ ਨੂੰ ਭੈਣ ਭਰਾ ਸੰਭਾਲਦਾ ਨਾ, ਪਰਮਾਤਮਾ ਉਹਦੀ ਸੁਣਦਾ ਹੈ, ਕਿਉਂਕਿ ਤੁਹਾਨੂੰ ਮੈਂ ਦੱਸਿਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਉਸ ਟਾਈਮ ਹੱਟ ਖੋਲ੍ਹ ਕੇ ਬੈਠੇ ਹੁੰਦੇ ਆ, ਅਤੇ ਫਿਰ ਤੁਸੀਂ ਆਪ ਦੀਆਂ ਝੋਲੀਆਂ ਆਪੇ ਭਰਾ ਸਕਦੇ ਹੋ। ਅਤੇ ਗੁਰੂ ਮਹਾਰਾਜ ਜ਼ਰੂਰ ਕਿਰਪਾ ਕਰਨ, ਸਾਰੇ ਭੈਣ ਭਰਾ 'ਤੇ ਕਿਰਪਾ ਕਰਨ ਕਿ ਸਾਰੇ ਭੈਣ ਭਰਾ ਅੰਮ੍ਰਿਤ ਵੇਲਾ ਸੰਭਾਲਣ। ਅਤੇ ਜੋ ਇਹ ਇਹ ਰੂਹੀ ਰੱਬੀ ਰੂਹੀ ਰੂਹਾਂ ਦਾ ਸਮਾਂ ਮੰਨਿਆ ਗਿਆ, ਅਤੇ ਇਸ ਦਾ ਜ਼ਰੂਰ ਭੈਣ ਭਰਾ ਫਲ ਪ੍ਰਾਪਤ ਕਰਨ, ਇਸ ਦਾ ਲਾਹਾ ਲੈਣ। ਵਾਹਿਗੁਰੂ ਕਿਰਪਾ ਕਰਨ, ਆਪ ਸਭ ਨੂੰ ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।